ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਜਾਲੀ ਸਾਈਨ ਕਰਕੇ ਅਸਲਾ ਬਣਾਉਣ ਦੇ ਮਾਮਲੇ ਵਿੱਚ ਪੀ ਐਲ ਏ ਬਰਾਂਚ ਦੇ ਕਲਰਕ ਪ੍ਰਵੀਨ ਕੁਮਾਰ ਨੂੰ ਤ੍ਰਿਪੜੀ ਪੁਲਿਸ ਨੇ ਕੀਤਾ ਕਾਬੂ,ਪ੍ਰੈਸ ਵਾਰਤਾ ਕਰਦੇ ਥਾਣਾ ਤ੍ਰਿਪੜੀ ਦੇ ਇੰਚਾਰਜ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜੀ ਸਰ, ਜਿਹੜਾ ਡੀਸੀ ਸਾਹਿਬ ਨੇ ਕੰਪਲੇਂਟ ਕਰੀ ਸੀ, ਪੂਰਾ ਮਾਮਲਾ ਕੀ ਹੈ?
ਇਹਦੇ ਜੀ ਸਾਨੂੰ ਇੱਕ ਕੰਪਲੇਂਟ ਡੀਸੀ ਆਫਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਮੌਸੂਲ ਹੋਈ ਸੀਗੀ ਜੀ। ਉਹਦੇ 'ਚ ਕੁਛ ਜਾਅਲੀ ਅਸਲੇ ਦੇ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਦੋਸ਼ ਲਗਾਇਆ ਗਿਆ ਸੀ, ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ ਐਫ ਆਈ ਆਰ ਨੰਬਰ ਦੋ ਸੌ ਚੌਦਾਂ ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਤੇ ਉਹਦੇ 'ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ, ਜਿਹੜੇ ਪੀ ਐਲ ਏ ਬ੍ਰਾਂਚ ਦੇ ਵਿੱਚ ਕਲਰਕ ਸੀ, ਉਹਨਾਂ ਦੀ ਕੀਤੀ ਗਈ ਹੈ। ਅੱਗੇ ਜਾਂਚ ਜਾਰੀ ਹੈ।
ਸਰ, ਇਹ ਕਾਹਦੇ ਤੇ ਕਰਦਾ ਸੀ ਸਾਈਨ? ਕੋਈ ਜਿਹੜੀ ਫਾਈਲ ਸ਼ੁਰੂ 'ਚ ਲੱਗਦੀ ਜਾਂ ਜਦੋਂ ਪਾਸ ਹੋ ਕੇ ਐਂਡ ਜਾਂਦਾ ਉਦੋਂ?
ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ, ਇਹਦੇ 'ਚ ਇਹਨੇ ਜਿਹੜੀ ਫਾਈਲ ਸ਼ੁਰੂ 'ਚ, ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਆ, ਉਹਦੇ 'ਚ ਸਾਈਨ ਜਿਹੜੇ ਨੇ ਕੀਤੇ ਹੋਏ ਸੀਗੇ। ਉਸ ਸੰਬੰਧੀ ਅੱਗੇ ਜਾਂਚ ਜਾਰੀ ਹੈ ਜੀ।
ਸਰ, ਪਤਾ ਚੱਲਿਆ ਜੀ ਕਿੰਨੀਆਂ ਕੁ ਫਾਈਲਾਂ ਦੇ ਉੱਪਰ ਪਏ ਆ?
ਉਹ ਅੱਜ ਜੱਜ ਸਾਹਿਬ ਦੇ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਹੋਰ ਬੰਦੇ ਵੀ ਡਿਟੇਨ ਕੀਤੇ ਗਏ?
ਬਿਲਕੁਲ ਜੀ, ਇਸ ਇਸ 'ਚ ਹੋਰ ਜਿਨ੍ਹਾਂ ਦੀ ਸ਼ਮੂਲੀਅਤ ਹੋਊਗੀ ਜੀ, ਉਹਨਾਂ ਨੂੰ ਵੀ ਨਾਲ ਨਾਮਜ਼ਦ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ, ਉਹ ਵੀ ਵਾਚੇ ਜਾਣਗੇ।
ਸਰ, ਪਤਾ ਕਿਸ ਤਰ੍ਹਾਂ ਲੱਗਿਆ? ਕਿਸੇ ਨੇ ਸ਼ਿਕਾਇਤ ਕੀਤੀ ਜਾਂ ਡੀਸੀ ਸਾਹਿਬ ਨੇ ਆਪਣੀ ਨੌਲੇਜ ਦੇ ਵਿੱਚ ਉਹਨਾਂ ਦੇ ਆਇਆ ਤਾਂ ਹੋਇਆ?
ਦੇਖੋ ਜੀ, ਇਹ ਜਦੋਂ ਚੈਕਿੰਗ ਹੋਈ ਜੀ ਉਹ ਫਾਈਲਾਂ ਦੀ, ਤੋਂ ਉਹਦੇ 'ਚ ਜਿਹੜਾ ਸਾਈਨ ਜੋ ਮਿਲਾਨ ਕੀਤਾ ਗਿਆ ਜਿਸ ਤਰ੍ਹਾਂ ਵੱਲੋਂ ਸਰਸਰੀ ਤੌਰ 'ਤੇ, ਉਹ ਜਾਅਲੀ ਪਾਇਆ ਗਿਆ ਜੀ। ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ, ਫਿਰ ਜਿਹੜੇ ਬੰਦੇ ਦਾ ਲਾਇਸੈਂਸ ਸੀਗਾ, ਉਸ ਨਾਲ ਪੁੱਛਗਿੱਛ ਕੀਤੀ ਗਈ, ਉਹਦਾ ਬਿਆਨ ਤਹਿਰੀਰ ਕੀਤਾ ਗਿਆ। ਉਸ ਤੋਂ ਜੋ ਗੱਲ ਸਾਹਮਣੇ ਆਈ, ਉਹਦੇ ਆਧਾਰ 'ਤੇ ਪੈਸਿਆਂ ਦਾ ਲੈਣ ਦੇਣ ਹੋਣਾ ਵੀ ਪਾਇਆ ਗਿਆ ਇਹਦੇ 'ਚ, ਕਿ ਪੈਸੇ ਲੈ ਕੇ ਅਸਲਾ ਤਿਆਰ ਲਾਇਸੈਂਸ ਕੀਤਾ ਜਾ ਰਿਹਾ ਸੀ। ਉਹਦੇ 'ਚੋਂ ਦੋ ਇੱਕ ਜਿਹੜਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ, ਪੀ ਐਲ ਏ ਬ੍ਰਾਂਚ ਦੇ ਵਿੱਚ ਲੱਗਿਆ ਹੋਇਆ ਮੁਲਾਜ਼ਮ ਆ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਬਾਕੀ ਜਿਹੜੇ ਰੋਲ ਹੋਊਗਾ ਸਭ ਦਾ ਵਾਚਿਆ ਜਾਊਗਾ।
ਸਰ, ਇਹ ਕਿੰਨੇ ਸਮੇਂ ਤੋਂ ਸੀ ਜੀ ਉੱਥੇ?
ਹੁਣ ਕਿੰਨੇ ਕਿੰਨੇ ਰਾਉਂਡ
ਇਹ ਕਾਫੀ ਸਮੇਂ ਤੋਂ, ਪਿਛਲੇ ਦਸ ਦਸ ਬਾਰਾਂ ਮਹੀਨਿਆਂ ਤੋਂ ਉੱਥੇ ਤੈਨਾਤ ਸੀਗਾ ਜੀ। ਅੱਗੇ ਜਾਣਕਾਰੀ ਇਹਦੀ ਹੋਰ ਹਾਸਲ ਕੀਤੀ ਜਾਊਗੀ।
ਕੋਈ ਏਜੰਟ ਵਗੈਰਾ ਆਇਆ ਜੀ ਸਾਹਮਣੇ ਕੋਈ ਬਾਹਰ ਤੋਂ?
ਬਿਲਕੁਲ ਜੀ, ਏਜੰਟਾਂ ਤੋਂ ਬਿਨਾਂ ਨਹੀਂ ਇਹ ਗੱਲ ਹੋ ਹੋ ਸਕਦੀ। ਉਹ ਵੀ ਜਿਹੜੇ ਏਜੰਟ ਦੀ ਵੀ ਇਹ ਰੋਲ ਵਾਚੇ ਜਾਣਗੇ।
ਹੋਰ ਵੀ ਰਾਉਂਡ ਅਪ ਕਰੇ ਨੇ ਜੀ ਇਹਦੇ ਨਾਲ ਪ੍ਰਵੀਨ ਕੁਮਾਰ?
ਅਜੇ ਸਿਰਫ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਅਸੀਂ ਸਾਰੀਆਂ ਜਿੰਨੀਆਂ ਫਾਈਲਸ ਬਣੀਆਂ, ਉਹਨਾਂ ਦੀ ਸਕਰੂਟਨੀ ਕਰ ਰਹੇ ਹਾਂ ਜੀ ਤੇ ਜੋ ਵੀ ਅੱਗੇ ਕਾਰਵਾਈ ਹੋਊਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਕਿਹੜੀ ਐਫ I R ਦਰਜ ਕਰੀ, ਕਿਹੜੀ ਧਾਰਾ
ਐਫ ਆਈ ਆਰ ਨੰਬਰ ਦੋ ਸੌ ਚੌਦਾਂ ਜੀ ਥਾਣਾ ਤ੍ਰਿਪੜੀ ਵਿਖੇ ਦਰਜ ਕੀਤੀ ਗਈ ਹੈ, ਅੰਡਰ ਸੈਕਸ਼ਨ ਇਕਾਹਠ ਜਿਮਨ ਦੋ, ਤਿੰਨ ਸੌ ਛੱਤੀ, ਤਿੰਨ ਸੌ ਚਾਲੀ ਬੀ ਐਨ ਐਸ ਦੇ ਤਹਿਤ ਦਰਜ ਕੀਤੀ ਗਈ।
ਸਰ, ਇਸ ਤੋਂ ਪਹਿਲੇ ਵੀ ਜਿਹੜੀਆਂ ਹੈਗੀਆਂ ਫਾਈਲਾਂ, ਉਹਨਾਂ ਦੇ ਉਹਨਾਂ ਦੇ ਵੀ ਜਾਂਚ ਕੀਤੀ ਗਈ?
ਬਿਲਕੁਲ ਜੀ, ਬਿਲਕੁਲ। ਜਿਹੜੀਆਂ ਅ, ਇਸ ਡੀਸੀ ਸਾਹਿਬ ਨੇ ਦੇ ਹੁਕਮਾਂ ਅਨੁਸਾਰ ਉਹਨਾਂ ਦੇ ਟੈਨਿਓਰ ਦੀਆਂ ਜੋ ਫਾਈਲਾਂ ਨੇ ਅਸਲੇ ਦੀਆਂ, ਉਹ ਸਾਰੀਆਂ ਵਾਚੀਆਂ ਜਾਣਗੀਆਂ।